ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਉਸ ਖੂਹ ਦੇ, ਜਿਸ ਨੂੰ ਸਾਹਿਬ ਸ੍ਰੀ guruhargobind Sahib ji ਨੇ ਵਰ ਦਿੱਤਾ ਹੋਇਆ ਕਿ ਜੋ ਵੀ ਮਾਈ ਭਾਈ ਇਸ ਦਾ ਜਲ ਛਕੂਗਾ, ਉਸ ਦੇ ਦੁੱਖ ਦਲਿੱਦਰ ਦੂਰ ਹੋਣਗੇ। ਇਤਿਹਾਸਕ ਮਲਿਕਾਂ ਵਾਲਾ ਖੂਹ, ਪਿੰਡ ਧਮੋਟ ਕਲਾਂ, ਜ਼ਿਲ੍ਹਾ ਲੁਧਿਆਣਾ। ਇਹ ਇਤਿਹਾਸਕ ਮਲਿਕਾਂ ਵਾਲਾ ਖੂਹ, ਜਿੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ guruhargobind Sahib ji ਮਹਾਰਾਜ ਜਦੋਂ ਬਾਈ ਸੌ ਘੋੜਸਵਾਰਾਂ ਸਮੇਤ ਪਹੁੰਚੇ ਤਾਂ ਇਹ ਖੂਹ ਸੁੱਕਾ ਸੀ। ਗੁਰੂ ਮਹਾਰਾਜ ਜੀਆਂ ਨੇ ਇਸ ਦਾ ਜਲ ਪ੍ਰਗਟ ਕੀਤਾ ਅਤੇ ਖਾਰੇ ਤੋਂ ਮਿੱਠਾ ਕੀਤਾ। ਜਲ ਆਪ ਛਕਿਆ ਅਤੇ ਸਭ ਸੰਗਤਾਂ ਨੂੰ ਛਕਾਇਆ। ਇੱਥੋਂ ਦੇ ਚੌਧਰੀ ਮੇਰੂ ਦੇ ਪਰਿਵਾਰ ਦਾ ਇਸ ਜਲ ਨਾਲ ਕੋਹੜ ਦੂਰ ਕੀਤਾ ਅਤੇ ਵਰ ਦਿੱਤਾ ਕਿ ਜੋ ਵੀ ਇਸ ਜਲ ਨੂੰ ਛਕੂਗਾ, ਉਸ ਦੇ ਦੁੱਖ ਰੋਗ ਦੂਰ ਹੋਣਗੇ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਦਿਦਾਰੇ ਕਰ ਸਕਣ। ਬੋਲੋ ਜੀ ਵਾਹਿਗੁਰੂ।